ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਘਰ ਦੇ ਪਸ਼ੂ ਆ ਦੋਸਤੋ, ਬਹੁਤ ਚੰਗੀ ਨਸਲ ਦੇ, ਤੇ ਖੇਤੀਬਾੜੀ ਦਾ ਬਾਈ ਦਾ ਕਾਰੋਬਾਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਪਹਿਲਾ ਸੂਆ ਮੋਹਰਾ ਗੱਭਣ ਝੋਟੀ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਮ ਮੇਰਾ ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ। ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
98150 65276।
98150 65276।
65276। ਹਾਂਜੀ।
ਤੇ ਕੱਟੀ ਬਾਈ ਆਪਣੇ ਘਰ ਦੀ ਆ ਇਹ?
ਹਾਂਜੀ, ਆਪਣੇ ਘਰ ਦੀ ਕੱਟੀ ਪਾਲੀ ਹੈ ਜੀ, ਆਪਣੀ ਆਪ ਦੀ।
ਠੀਕ ਹੈ। ਤੇ ਬਾਈ ਜੀ, ਕਿੰਨੇ ਕੁ ਦਿਨ ਲੈਂਦੀ ਹੈ ਸੂਣ 'ਚ ਇਹ?
ਬਾਈ ਜੀ, ਹਫਤਾ 10 ਦਿਨ ਦੀ ਹਜੇ ਕੱਚੀ ਹੈ ਜੀ।
ਹਫਤਾ 10 ਦਿਨ ਦੀ।
ਹਾਂਜੀ।
ਤੇ ਬਾਈ ਸੀਮਨ ਕਿਹੜਾ ਲੱਗਿਆ ਇਹਦੇ?
ਇਹਦੇ ਜੀ ਵੀਰਾਵਲੀ ਦਾ ਲੱਗਿਆ ਜੀ।
ਵੀਰਾਵਲੀ ਦਾ ਕਿਹੜਾ ਲੱਗਿਆ ਜੀ?
ਵੀਰਾਵਲੀ ਦਾ।
ਹਾਂਜੀ ਬਾਈ ਜੀ, ਕਿਹੜਾ ਬੁੱਲ ਦੱਸਿਆ ਸੀਗਾ ਜੀ?
ਬਾਈ ਜੀ, ਵੀਰਾਵਲੀ ਦਾ ਚੇਤਨ ਦਾ ਸੀਮਨ ਲੱਗਿਆ ਜੀ ਗਾਂ।
ਚੇਤਨ ਦਾ ਸੀਮਨ ਲੱਗਿਆ।
ਹਾਂਜੀ।
ਤੇ ਦੁੱਧ ਬਾਈ ਪਹਿਲੇ ਸੂਏ ਤੁਹਾਡੇ ਅੰਦਾਜ਼ੇ ਨਾਲ ਕਿੰਨਾ ਕੁ ਪਾਜੂ?
13 14 ਕਿਲੋ ਦਾ ਦੁੱਧ ਡੰਗ ਦਾ ਸੌਖਾ ਹੀ ਦੇਊ ਜੀ ਪਹਿਲੇ ਸੂਏ।
13 ਕਿਲੋ।
ਹਾਂਜੀ।
ਠੀਕ ਆ। ਲਓ ਵੀ ਮਿੱਤਰੋ, ਮੋਹਰਾ ਨਸਲ ਚ ਪੈਂਦੀ ਆ, ਸਿੰਗ ਗੋਲ ਆ, ਥਣ ਥੁਣ ਬਹੁਤ ਚੰਗਾ ਲੱਗਿਆ, ਤੁਹਾਨੂੰ ਦਿਖਾਉਣੇ ਆ। ਬਹੁਤ ਸ਼ਾਨਦਾਰ ਆ ਦੋਸਤੋ, ਦੇਖ ਸਕਦੇ ਹੋ ਹਵਾਨਾ ਸਾਫ ਸੁਥਰਾ, ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚੁਆਈ ਵਾਲਾ।
ਠੰਡੀ ਸੀਲ ਆ।
ਵੀ ਮਿੱਤਰੋ, ਬਾਈ ਹੱਥ ਮਾਰ ਰਿਹਾ, ਕੋਈ ਡਰ ਵਾਲੀ ਗੱਲ ਨਹੀਂ ਦੋਸਤੋ, ਆਰਾਮ ਨਾਲ ਖੜੀ ਆ, ਬਹੁਤ ਸੀਲ ਸਲਾਗਾ। ਤੇ ਹਵਾਨਾ ਦੋਸਤੋ ਹਫਤੇ ਦੇ ਅੰਦਾਜ਼ੇ ਨਾਲ ਤੁਸੀਂ ਦੇਖਣਾ, ਹਫਤੇ ਨੂੰ ਇਹਨੇ ਹਵਾਨਾ ਪੂਰਾ ਭਰ ਜਾਣਾ, ਚੰਗਾ ਸਾਫ ਸੁਥਰਾ ਹਵਾਨਾ। ਲਓ ਵੀ ਮਿੱਤਰੋ, ਥਣ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਦੇ ਆ, ਦੇਖ ਸਕਦੇ ਹੋ ਬਹੁਤ ਸਾਫ ਸੁਥਰੇ ਥਣ ਆ। ਇੱਕ ਪਾਸੇ ਥੋੜੀ ਜਿਹੀ ਭਲੂਣ ਆ ਦੋਸਤੋ, ਡਰ ਵਾਲੀ ਗੱਲ ਨਹੀਂ ਹੁੰਦੀਗੀ, ਥੋੜੀ ਜਿਹੀ ਜ਼ਿਆਦਾ ਨਹੀਂ ਗੀ, ਥੋੜੀ ਜਿਹੀ ਆ ਪਰਲੇ ਪਾਸੇ, ਤੇ ਥਣ ਇੱਕੋ ਜਿਹੇ ਵੈਸੇ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਤੁਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਣੀ ਆ। ਰਾਜੀ ਭਲੀ ਬਹੁਤ ਆ ਦੋਸਤੋ। ਫੇਰ ਤੋਰ ਦੇ ਬਾਈ ਮਾੜਾ ਜਿਹਾ ਉੱਧਰ ਨੂੰ। ਲਓ ਵੀ ਸੱਜਣੋ, ਦੁਬਾਰਾ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਸੋਹਣਾ ਹਵਾਨਾ ਤਿਆਰ ਕਰੂਗੀ, ਹਫਤਾ 10 ਦਿਨ ਬਾਈ ਕਹਿੰਦਾ ਸੂਣ ਚ ਬਾਕੀ ਆ। ਰਾਜੀ ਬਹੁਤ ਆ, ਚੰਗਾ ਕੱਦ ਕਾਠ ਆ। ਮੋੜ ਲਓ ਬਾਈ,
ਬਾਕੀ ਰਾਜੀ
ਬੰਦ ਹੋਈ ਉੱਥੇ ਬੰਦ।
ਬੰਦ।
ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ, ਥੋੜੀ ਜਿਹੀ ਭਲੂਣ ਆ ਉਰਲੇ ਪਾਸੇ ਤੇ, ਪਰ ਕੋਈ ਜ਼ਿਆਦਾ ਹੀ ਨਹੀਂਗੀ, ਹਜੇ ਹਵਾਨਾ ਤਿਆਰ ਕਰੂਗੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
1,48,000।
1,48, ਮਾਣ ਤਾਨ ਹੋ ਜੂ ਬਾਈ?
ਹਾਂਜੀ, ਪੂਰਾ ਕਰਾਂਗੇ ਮਾਣ ਤਾਨ।
ਲਓ ਵੀ ਸੱਜਣੋ, 1,48,000 ਬਾਈ ਨੇ ਮੁੱਲ ਮੰਗਿਆ, ਬਣਦਾ ਮਾਣ ਤਾਨ ਤੁਹਾਡਾ ਦੇ ਵਿੱਚੋਂ ਕੀਤਾ ਜਾਊਗਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਆ, ਪਹਿਲਾ ਸੂਆ ਹੈ, ਸਾਰੀ ਡਿਟੇਲ ਬਾਈ ਤੋਂ ਲੈ ਲਈ ਆ। ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਾਂਗੇ, ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਹੋ। ਘਰੇ ਆ ਕੇ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿੰਨੀ ਝੋਟੀ ਦਿਖਾਈ ਆ ਉਸੇ ਤਰ੍ਹਾਂ ਦੀ ਤੁਹਾਨੂੰ ਘਰੇ ਆ ਕੇ ਦਿਖੂਗੀ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਆ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਲਈ ਸਾਡੇ ਨਾਲ ਹੇਠਲੇ ਨੰਬਰ ਤੇ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।